ਇੱਕ ਵਾਰ ਫੇਰ ਸਿੱਖ ਇਤਿਹਾਸ ਨੂੰ ਲੈ ਕੇ ਹਰਿਆਣੇ ਦੇ ਵਿੱਚ ਛਿੜਿਆ ਵਿਵਾਦ। ਬੀਤੇ ਦੋ ਦਿਨ ਪਹਿਲਾਂ ਹਰਿਆਣਾ ਸਰਕਾਰ ਦੇ ਕੈਬਨਿਟ ਮੰਤਰੀ ਮਨੋਹਰ ਲਾਲ ਖੱਟਰ ਵੱਲੋਂ ਲੋਹਗੜ੍ਹ ਦੀ ਧਰਤੀ ਤੇ ਬਾਬਾ ਬੰਦਾ ਸਿੰਘ ਬਹਾਦਰ ਮੈਮੋਰੀਅਲ ਦਾ ਉਦਘਾਟਨ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਨੇ ਯੱਗ ਕਰਵਾ ਕੇ ਹਿੰਦੂ ਰਹੁ ਰੀਤਾਂ ਦੇ ਨਾਲ ਉਦਘਾਟਨ ਕੀਤਾ ਗਿਆ, ਜਿਸ ਤੋਂ ਬਾਅਦ ਸਿੱਖਾਂ ਦੀਆਂ ਭਾਵਨਾਵਾਂ ਨੂੰ ਬਹੁਤ ਠੇਸ ਪਹੁੰਚੀ ਹੈ। ਸਿੱਖਾਂ ਦੇ ਵਿੱਚ ਰੋਸ ਹੈ, ਕਿਉਂਕਿ ਜਿਸ ਲੋਹਗੜ੍ਹ ਦੀ ਧਰਤੀ ਦੀ ਅਸੀਂ ਗੱਲ ਕਰਦੇ ਹਾਂ, ਬਾਬਾ ਬੰਦਾ ਸਿੰਘ ਬਹਾਦਰ ਕੌਮ ਦੇ ਮਹਾਨ ਜਰਨੈਲ ਨੇ, ਜਿਨ੍ਹਾਂ ਨੇ ਸਿੱਖ ਰਾਜ ਦੀ ਸਥਾਪਨਾ ਕੀਤੀ ਤੇ ਸਿੱਖ ਰਾਜ ਦੀ ਪਹਿਲੀ ਰਾਜਧਾਨੀ ਲੋਹਗੜ੍ਹ ਸਾਹਿਬ ਨੂੰ ਬਣਾਇਆ ਗਿਆ, ਉੱਥੋਂ ਹੀ ਸਿੱਖ ਰਾਜ ਦਾ ਸਿੱਕੇ ਵੀ ਜਾਰੀ ਕੀਤੇ। ਪਰ ਕਿੱਡੀ ਹੈਰਾਨਗੀ ਦੀ ਗੱਲ ਆ, ਇਸ ਤੋਂ ਪਹਿਲਾਂ ਵੀ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਸੀ ਤਾਂ ਉਸ ਨੂੰ ਪੋਸਟਰਾਂ ਦੇ ਵਿੱਚ ਹਰਿਆਣਾ ਸਰਕਾਰ ਵੱਲੋਂ ਪ੍ਰਚਾਰਿਆ ਜਾ ਰਿਹਾ ਸੀ ਬੰਦਾ ਬੈਰਾਗੀ ਦਾ ਸ਼ਹੀਦੀ ਦਿਹਾੜਾ, ਜਿਹੜੇ ਕਿ ਅਸੀਂ ਕੋਟਾਨ ਕੋਟ ਨਮਨ ਕਰਦੇ ਹਾਂ। ਤੁਹਾਨੂੰ ਦੱਸਣਾ ਚਾਹਾਂਗੇ, ਮਾਧੋ ਦਾਸ ਬੈਰਾਗੀ ਸੀ, ਨਾ ਕਿ ਬੰਦਾ ਸਿੰਘ ਬੈਰਾਗੀ ਸੀ। ਬਾਬਾ ਬੰਦਾ ਸਿੰਘ ਬਹਾਦਰ ਜੀ ਜਦੋਂ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਢਹਿ ਪਏ ਸੀ, ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਪੁੱਛਿਆ ਕਿ ਤੁਸੀਂ ਕੌਣ ਹੋ, ਤਾਂ ਉਹਨਾਂ ਨੇ ਕਿਹਾ ਸੀ ਕਿ ਮੈਂ ਤੇਰਾ ਬੰਦਾ ਹਾਂ। ਤਾਂ ਉਸ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਜੀ ਬੰਦਾ ਸਿੰਘ ਬਹਾਦਰ ਬਣ ਗਏ। ਤਾਂ ਉੱਥੋਂ ਹੀ ਉਹਨਾਂ ਨੇ ਫਿਰ ਅੱਗੇ ਸਿੱਖ ਕੌਮ ਦੀ ਵਾਂਗਡੋਰ ਵੀ ਸਾਂਭੀ। ਤਾਂ ਇਹ ਬਹੁਤ ਹੀ ਦੁਖਦਾਈ ਘਟਨਾ ਆ ਕਿ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਜਿੱਥੇ ਗੁਰ ਮਰਿਆਦਾ ਅਨੁਸਾਰ ਜੋ ਸਿੱਖ ਮਰਿਆਦਾ ਕਿ ਉੱਥੇ ਪਾਠ ਕਰਕੇ ਅਰਦਾਸ ਬੇਨਤੀ ਕਰਕੇ ਫੇਰ ਹੀ ਨੀਂਹ ਪੱਥਰ ਰੱਖਿਆ ਜਾਣਾ ਸੀ, ਪਰ ਮਨੋਹਰ ਲਾਲ ਖੱਟਰ ਜੀ ਵੱਲੋਂ ਤੁਸੀਂ ਦੇਖ ਸਕਦੇ ਹੋ ਕਿਵੇਂ ਭੂਮੀ ਪੂਜਨ ਕਰਕੇ ਤਾਂ ਉਹ ਉਹਦਾ ਨੀਂਹ ਪੱਥਰ ਰੱਖਿਆ ਗਿਆ। ਕੀ ਬਾਬਾ ਬੰਦਾ ਸਿੰਘ ਬਹਾਦਰ ਜੀ ਕੌਮ ਦੇ ਜਰਨੈਲ ਅਤੇ ਸਾਡੀ ਸਿੱਖ ਕੌਮ ਕਿਉਂ ਨਹੀਂ ਇਸ ਤੇ ਬੋਲ ਰਹੀ ਕਿ ਅਸੀਂ ਉਹਨਾਂ ਨੂੰ ਬੈਰਾਗੀ ਐਕਸੈਪਟ ਕਰ ਲਿਆ, ਜਿੱਥੇ ਅੱਜ ਤੱਕ ਸਿੱਖ ਕੌਮ ਚੋਂ ਕੋਈ ਨਹੀਂ ਬੋਲਿਆ। ਉਸ ਤੋਂ ਬਾਅਦ ਇਹ ਦੁਬਾਰਾ ਘਟਨਾ ਜਿਹੜੀ ਵਾਪਰੀ ਹੈ ਕਿ ਮਨੋਹਰ ਲਾਲ ਖੱਟਰ ਜੀ ਵੱਲੋਂ ਜਿਹੜਾ ਕਿ ਦੁਬਾਰਾ ਉਸ ਧਰਤੀ ਤੇ ਜਿੱਥੋਂ ਸਿੱਖ ਰਾਜ ਦੀ ਪਹਿ ਰਾਜਧਾਨੀ ਦੀ ਸ਼ੁਰੂਆਤ ਹੋਈ ਹੋਵੇ ਤੇ ਉੱਥੇ ਹੀ ਬਾਬਾ ਬੰਦਾ ਸਿੰਘ ਮੈਮੋਰੀਅਲ ਦਾ ਉਦਘਾਟਨ ਕਰਨਾ ਹੋਵੇ ਤਾਂ ਇਸ ਤਰੀਕੇ ਦੇ ਨਾਲ ਕੀਤਾ ਜਾਵੇ। ਇਸ ਤੇ ਅਸੀਂ ਜ਼ਰੂਰ ਗੱਲਬਾਤ ਕਰਾਂਗੇ ਹਰਿਆਣਾ ਕਮੇਟੀ ਦੇ ਪ੍ਰਧਾਨ ਜਗਦੀਸ਼ ਸਿੰਘ ਝਿੰਡਾ ਜੀ ਨਾਲ, ਜਿਹੜੇ ਕਿ ਸਾਨੂੰ ਇਸ ਘਟਨਾ ਬਾਰੇ ਵੀ ਜ਼ਰੂਰ ਦੱਸਣਗੇ। ਜੀ ਬਿਲਕੁਲ, ਅਸੀਂ ਕਾਲ ਲਾ ਰਹੇ ਹਾਂ ਉਹਨਾਂ ਨੂੰ। ਸੋ ਸਿੱਖ ਸੰਗਤ ਵਿੱਚ ਬਹੁਤ ਰੋਸ਼ ਹੈ ਕਿ ਜਿੱਥੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਨਾਮ ਤੇ ਮੈਮੋਰੀਅਲ ਬਣ ਰਿਹਾ, ਮਿਊਜ਼ੀਅਮ ਬਣ ਰਿਹਾ, ਉੱਥੇ ਹੀ ਇਸ ਤਰੀਕੇ ਦੇ ਨਾਲ ਉਦਘਾਟਨ ਕੀਤਾ ਗਿਆ। ਸੋ ਅਸੀਂ ਕਾਲ ਕਰ ਰਹੇ ਹਾਂ।
ਕਾਲ ਜਿਹੜੀ ਕੱਟੀ ਜਾ ਰਹੀ ਹੈ, ਦੁਬਾਰਾ ਕਾਲ ਲਾਉਣ ਦੀ ਕੋਸ਼ਿਸ਼ ਕਰਦੇ ਹਾਂ। ਹਰਿਆਣਾ ਕਮੇਟੀ ਦੇ ਪ੍ਰਧਾਨ ਜਗਜੀਤ ਸਿੰਘ ਝੀਂਡਾ ਜੀ ਨੂੰ ਲਗਾਤਾਰ ਫੋਨ ਲਾ ਰਹੇ ਸੀ, ਪਰ ਉਹਨਾਂ ਵੱਲੋਂ ਫੋਨ ਨਹੀਂ ਚੁੱਕਿਆ ਗਿਆ। ਹਾਲਾਂਕਿ ਪਹਿਲਾਂ ਸਾਡੀ ਗੱਲ ਹੋਈ ਸੀ ਤਾਂ ਉਹਨਾਂ ਨੂੰ ਪੁੱਛ ਕੇ ਹੀ ਅਸੀਂ ਲਾਈਵ ਜਿਹੜਾ ਉਹ ਕਰਨਾ ਸ਼ੁਰੂ ਕੀਤਾ। ਉਹਨਾਂ ਨੂੰ ਕਿਹਾ ਸੀਗਾ ਕਿ ਤੁਹਾਨੂੰ ਅਸੀਂ ਕਾਲ ਤੇ ਲਵਾਂਗੇ, ਪਰ ਹੁਣ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਉਹ ਮੀਟਿੰਗ ਦੇ ਵਿੱਚ ਬਿਜ਼ੀ ਨੇ, ਇਸ ਲਈ ਫੋਨ ਅਜੇ ਨਹੀਂ ਲੈ ਸਕਦੇ। ਪਰ ਉੱਥੇ ਹੀ ਅਸੀਂ ਹਰਿਆਣਾ ਸਿੱਖ ਏਕਤਾ ਦਲ ਦੇ ਅੰਮ੍ਰਿਤਪਾਲ ਬੁੱਗਾ ਜੀ ਨੂੰ ਲਵਾਂਗੇ, ਕਿਉਂਕਿ ਹਰਿਆਣਾ ਦੀ ਸਿੱਖ ਸੰਗਤ ਵਿੱਚ ਕਿਸ ਤਰੀਕੇ ਦੇ ਨਾਲ ਰੋਸ਼ ਹੈ ਤੇ ਇਹ ਵੀ ਅਸੀਂ ਜ਼ਰੂਰ ਜਾਣਾਂਗੇ ਕਿ ਉਹਨਾਂ ਦਾ ਕੀ ਕਹਿਣਾ, ਕਿ ਉਹ ਆਪਣੇ ਪੱਧਰ ਤੇ ਵੀ ਕੋਈ ਇਸ ਤੇ ਜਿਹੜਾ ਠੋਸ ਕਦਮ ਚੁੱਕਣਗੇ ਜਾਂ ਨਹੀਂ। ਸਾਡੇ ਨਾਲ ਅੰਮ੍ਰਿਤਪਾਲ ਬੁੱਗਾ ਜੀ ਜੁੜ ਚੁੱਕੇ ਨੇ ਹਰਿਆਣਾ ਸਿੱਖ ਏਕਤਾ ਦਲ ਤੋਂ ਤੇ ਗੱਲਬਾਤ ਕਰਾਂਗੇ। ਜਿਸ ਹਿਸਾਬ ਦੇ ਨਾਲ ਦੋ ਦਿਨ ਪਹਿਲਾਂ ਇਹ ਵੀਡੀਓ ਵਾਇਰਲ ਹੁੰਦੀ ਹੈ ਤਾਂ ਉਹਨਾਂ ਦਾ ਕੀ ਕਹਿਣਾ ਇਹ ਜ਼ਰੂਰ ਜਾਣਾਂਗੇ। ਬੁੱਗਾ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਸਾਹਿਬ ਜੀ, ਕੀ ਕਹਿਣਾ ਚਾਹੋਗੇ ਜੋ ਹਰਿਆਣਾ ਸਰਕਾਰ ਦੇ ਕੈਬਨਿਟ ਮੰਤਰੀ ਮਨੋਹਰ ਲਾਲ ਖੱਟਰ ਜੀ, ਜੋ ਕਿ ਸਾਬਕਾ ਮੁੱਖ ਮੰਤਰੀ ਵੀ ਰਹਿ ਚੁੱਕੇ ਨੇ, ਤਾਂ ਉਹਨਾਂ ਵੱਲੋਂ ਇਹ ਭੂਮੀ ਪੂਜਨ ਕਰਕੇ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਮੈਮੋਰੀਅਲ ਦਾ ਉਦਘਾਟਨ ਕਰਨਾ?
ਵੇਖੋ, ਸਾਡੇ ਸਾਰੇ ਸਿੱਖਾਂ ਦੇ ਮਨਾਂ ਦੇ ਵਿੱਚ ਇੱਕ ਖੁਸ਼ੀ ਸੀ ਕਿ ਸਾਡੇ ਸਿੱਖਾਂ ਦੇ ਇੱਕ ਮਹਾਨ ਜਰਨੈਲ ਬਾਬਾ ਬੰਦਾ ਸਿੰਘ ਜੀ ਬਹਾਦਰ, ਉਹਨਾਂ ਦਾ ਮੈਮੋਰੀਅਲ ਜਿਹੜਾ ਬਣਾਇਆ ਜਾ ਰਿਹਾ ਉਹਨਾਂ ਦੀ ਯਾਦ ਦੇ ਵਿੱਚ, ਜਿਹੜਾ ਉਹਨਾਂ ਨੇ ਕਿਲ੍ਹਾ ਫਤਿਹ ਕੀਤਾ ਸੀ, ਆਪਣੀ ਰਾਜਧਾਨੀ ਬਣਾਈ ਸੀ ਸਿੱਖਾਂ ਦੀ।
ਜੀ। ਜੀ। ਜੀ।
ਪਰ ਅਫਸੋਸ ਉਦੋਂ ਹੋਇਆ ਕਿ ਸਾਡੀ ਇੱਕ ਕੌਮ ਦਾ ਮਹਾਨ ਜਰਨੈਲ ਜਿਹਨੇ ਸਿੱਖ ਰਾਜ ਦੀ ਨੀਂਹ ਰੱਖੀ ਹੋਵੇ ਤੇ ਉਹਨਾਂ ਦਾ ਸਮਾਰਕ ਬਣਨ ਲੱਗਾ ਤੇ ਉੱਥੇ ਜਿਹੜਾ ਭੂਮੀ ਪੂਜਨ ਕੀਤਾ ਗਿਆ, ਜਿਹੜੀ ਸਨਾਤਨ ਦੀ ਰਵਾਇਤ ਹੈ ਉਹਦੇ ਅਨੁਸਾਰ ਜਿਹੜਾ ਹੈ ਉਹਦਾ ਨੀਂਹ ਪੱਥਰ ਰੱਖਿਆ ਗਿਆ।
ਜੀ। ਜੀ।
ਧਰਮ ਸਾਰੇ ਚੰਗੇ ਨੇ, ਮਰਿਆਦਾ ਸਾਰਿਆਂ ਦੀਆਂ ਚੰਗੀਆਂ ਨੇ, ਪਰ ਆਪਣੇ ਆਪਣੇ ਧਰਮ ਨੂੰ ਸਾਰਿਆਂ ਨੂੰ ਜਿਹੜੀਆਂ ਮਰਿਆਦਾ ਨੇ ਉਹ ਮੁਬਾਰਕ।
ਬਿਲਕੁਲ।
ਸਾਡੇ ਸਿੱਖ ਧਰਮ ਦੀ ਮਰਿਆਦਾ ਜਾਂ ਤੇ ਉੱਥੇ ਅਖੰਡ ਪਾਠ ਸਾਹਿਬ ਰੱਖ ਕੇ ਭੋਗ ਪਾ ਕੇ ਅਰਦਾਸ ਕਰਕੇ ਨੀਂਹ ਪੱਥਰ ਟਿਕਦਾ, ਸੁਖਮਨੀ ਸਾਹਿਬ ਦਾ, ਜਪਜੀ ਸਾਹਿਬ ਦਾ ਪਾਠ ਹੁੰਦਾ, ਉੱਥੇ ਗ੍ਰੰਥੀ ਸਿੰਘ ਅਰਦਾਸ ਕਰਦੇ ਤੇ ਫਿਰ ਨੀਂਹ ਪੱਥਰ ਟਿਕਦਾ।
ਹੂੰ। ਜੀ।
ਮਨੋਹਰ ਲਾਲ ਖੱਟਰ ਜੀ ਜਿਹੜੇ ਸਾਡੇ ਮੰਤਰੀ ਨੇ, ਇਹਨਾਂ ਨੇ ਪਹਿਲਾਂ ਡਾਚਰ ਇਸ ਗੱਲ ਕਹਿ ਕੇ ਨਾ ਹੀ ਆਏ ਵੀ ਸੰਤ ਜਰਨੈਲ ਸਿੰਘ ਦੀ ਫੋਟੋ ਲੱਗੀ ਹੈ, ਕਿਉਂਕਿ ਸੰਤ ਜਰਨੈਲ ਸਿੰਘ ਤੇ ਸਾਡੇ ਅੱਜ ਵੀ ਸਿੱਖਾਂ ਦੇ ਦਿਲਾਂ 'ਚ ਵੱਸਦੇ ਨੇ।
ਹੂੰ। ਜੀ ਬਿਲਕੁਲ। ਜੀ।
ਤੇ ਉਦੋਂ ਸਾਡੇ ਸਿੱਖਾਂ ਨਾਲ ਇਹਨਾਂ ਨੇ ਛੇੜਖਾਨੀਆਂ ਕੀਤੀਆਂ।
ਹੁਣ ਫਿਰ ਸਾਨੂੰ ਇਹਨਾਂ ਨੇ ਦਿਲਾਂ ਨੂੰ ਠੇਸ ਪਹੁੰਚਾਉਣ ਲਈ ਇਹ ਕੰਮ ਕੀਤਾ। ਸਾਡੇ ਜਰਨੈਲ ਜਿਹੜੇ ਨੇ ਇਹ ਖੋਹ ਕੇ ਵਿਖਾਣਾ ਚਾਹੁੰਦੇ ਨੇ ਵੀ ਇਹ ਤੁਹਾਡੇ ਨਹੀਂ, ਪਰ ਉਹ ਜਰਨੈਲ ਸਿੱਖ ਕੌਮ ਦੇ ਨੇ ਤੇ ਸਦਾ ਰਹਿਣਗੇ।
ਜੀ। ਹੂੰ।
ਤੇ ਜੇਕਰ ਇਸ ਤਰ੍ਹਾਂ ਦਾ ਕੋਈ ਸਮਾਰਕ ਬਣਾਉਣਗੇ, ਅਸੀਂ ਛੇਤੀ ਹੀ ਇਹਦੇ ਤੇ ਮੀਟਿੰਗ ਕਰਕੇ, ਸਾਨੂੰ ਨਹੀਂ ਲੋੜ ਇਹਨਾਂ ਸਮਾਰਕਾਂ ਦੀ, ਫਿਰ ਅਸੀਂ ਆਪ ਬਣਾ ਲਾਂਗੇ।
ਹੂੰ। ਜੀ।
ਸਾਡੀ ਸਿੱਖ ਕੌਮ ਮਜ਼ਬੂਤ ਹੈ ਇੰਨੀ ਕੁ, ਅਸੀਂ ਆਪ ਬਣਾ ਸਕਦੇ ਹਾਂ।
ਜੀ। ਜੀ ਅੰਮ੍ਰਿਤਪਾਲ ਜੀ, ਤੁਸੀਂ ਦੇਖ ਸਕਦੇ ਪਹਿਲਾਂ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਸੀ ਤਾਂ ਉਦੋਂ ਵੀ ਇਹਨਾਂ ਵੱਲੋਂ ਹਰਿਆਣਾ ਸਰਕਾਰ ਵੱਲੋਂ ਪੋਸਟਰਾਂ ਦੇ ਵਿੱਚ ਪ੍ਰਚਾਰਿਆ ਗਿਆ ਕਿ ਬੰਦਾ ਸਿੰਘ ਬੈਰਾਗੀ ਜੀ ਦੇ ਸ਼ਹੀਦੀ ਨੂੰ ਕੋਟਾਨ ਕੋਟ ਨਮਨ ਕਰਦੇ, ਇਦਾਂ ਦੇ ਪੋਸਟਰ ਲਾਏ ਗਏ। ਉਦੋਂ ਹਰਿਆਣਾ ਦੀ ਸਿੱਖ ਸੰਗਤ ਕਿਉਂ ਨਹੀਂ ਜਿਹੜੀ ਸਾਹਮਣੇ ਆਈ? ਜੇ ਉਦੋਂ ਤੁਹਾਨੂੰ ਨਹੀਂ ਲੱਗਦਾ ਕਿ ਜੇ ਉਦੋਂ ਕੋਈ ਮਤਲਬ ਕਿ ਸਿੱਖ ਸੰਗਤ ਰੋਸ ਜ਼ਾਹਰ ਕਰਦੀ ਜਾਂ ਉਦੋਂ ਇਹ ਪੋਸਟਰਾਂ ਤੋਂ ਹਟਵਾਇਆ ਜਾਂਦਾ ਤੇ ਅੱਜ ਦੁਬਾਰਾ ਇਹ ਚੀਜ਼ ਨਾ ਦੇਖਣ ਨੂੰ ਮਿਲਦੀ?
ਮੈਨੂੰ ਜਿੱਥੋਂ ਤੱਕ ਲੱਗਦਾ ਭੈਣ ਜੀ, ਸਾਡੀਆਂ ਜਿਹੜੀਆਂ ਸੰਸਥਾਵਾਂ ਨੇ ਤੇ ਸਾਡੇ ਸੰਸਥਾਵਾਂ ਦੇ ਪ੍ਰਧਾਨ ਨੇ, ਇਹ ਜਿਹੜੀਆਂ ਨੇ ਇਹ ਖਤਮ ਹੋ ਚੁੱਕੇ ਨੇ, ਇਹ ਗੁਲਾਮ ਹੋ ਚੁੱਕੇ ਨੇ, ਸਿਰਫ ਆਪਣੀ ਕੁਰਸੀ ਤੋਂ ਬਿਨਾਂ ਇਹਨਾਂ ਨੂੰ ਹੋਰ ਕੁਝ ਨਹੀਂ ਦਿਸਦਾ।
ਹੂੰ। ਜੀ। ਜੀ। ਜੀ।
ਸਾਡੀ ਵੀ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਜ਼ਿੰਮੇਵਾਰ ਅਹੁਦੇਦਾਰ ਨੇ, ਭਾਵੇਂ ਉਹ ਪ੍ਰਧਾਨ ਹੋਣ, ਭਾਵੇਂ ਉਹ ਸਕੱਤਰ ਹੋਣ, ਭਾਵੇਂ ਜਿਹੜੇ ਚਾਲੀ ਚੁਣ ਕੇ ਮੈਂਬਰ ਭੇਜੇ ਨੇ ਉਹ ਹੋਣ, ਭਾਵੇਂ ਨੌ ਜਿਹੜੇ ਕੁਪਟ ਹੋ ਕੇ ਗਏ ਨੇ ਉਹ ਮੈਂਬਰ ਹੋਣ, ਕੀ ਇਹਨਾਂ ਦਾ ਫਰਜ਼ ਨਹੀਂ ਬਣਦਾ ਕਿ ਜੇਕਰ ਸਾਡੀ ਕੁਛ ਮਰਿਆਦਾ ਨਾਲ ਛੇੜਛਾੜ ਕਰ ਰਹੇ ਨੇ ਜਾਂ ਉਹਨੂੰ ਗਲਤ ਦਿਸ਼ਾ ਦੇ ਵਿੱਚ ਪੇਸ਼ ਕਰ ਰਹੇ ਨੇ ਤੇ ਅਸੀਂ ਉਹਦੇ ਤੇ ਆਵਾਜ਼ ਬੁਲੰਦ ਕਰੀਏ?
ਹੂੰ। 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 ਜੀ।
ਪਰ ਕਿਸੇ ਨੇ ਆਵਾਜ਼ ਬੁਲੰਦ ਨਹੀਂ ਕੀਤੀ। ਪਰ ਜੇ ਇੱਕ ਆਮ ਸਿੱਖ ਕਰਦਾ ਤੇ ਫਿਰ ਸਾਡੇ ਹੀ ਉੱਥੇ ਲੱਤਾਂ ਖਿੱਚਣ ਲੱਗ ਜਾਂਦੇ ਨੇ। ਜਿਹੜੇ ਨਾਮ ਦੀ ਗੱਲ ਹੈ, ਉਹਨਾਂ ਦਾ ਨਾਮ ਜਿਹੜਾ ਜਦੋਂ ਬੈਰਾਗੀ ਸਨ ਮਾਧੋ ਦਾਸ ਸੀ, ਨਾ ਕਿ ਬੰਦਾ।
ਜੀ।
ਜਦੋਂ ਗੁਰੂ ਸਾਹਿਬ ਦੇ ਚਰਨਾਂ 'ਚ ਆਏ ਤੇ ਉਹਨਾਂ ਨੇ ਕਿਹਾ ਵੀ ਮੈਂ ਤੇ ਤੁਹਾਡਾ ਬੰਦਾ, ਗੁਰੂ ਸਾਹਿਬ ਨੂੰ ਕਿਹਾ। ਉਦੋਂ ਨਾਮ ਜਦੋਂ ਅੰਮ੍ਰਿਤ ਛਕਾ ਕੇ ਬਾਬਾ ਬੰਦਾ ਸਿੰਘ ਜੀ ਬਹਾਦਰ ਗੁਰੂ ਸਾਹਿਬ ਨੇ ਰੱਖਿਆ ਸੀ, ਉਸ ਤੋਂ ਬਾਅਦ ਤੇ ਨਾਮ ਜਿਹੜਾ ਪਹਿਲਾਂ ਲੈਣ ਦਾ ਤੇ ਕੋਈ ਮਤਲਬ ਹੀ ਨਹੀਂ ਬਣਦਾ ਜਦੋਂ ਸਿੰਘ ਸੱਜ ਗਏ।
ਹੂੰ। ਜੀ।
ਪਰ ਸਾਡੀਆਂ ਸੰਸਥਾਵਾਂ ਨਾ ਹੀ ਕੋਈ ਇਹਦੇ ਖਿਲਾਫ ਵੱਡਾ ਐਕਸ਼ਨ ਲਿਆ, ਨਾ ਕੋਈ ਮਜ਼ਬੂਤ ਲੜਾਈ ਲੜੀ।
ਹੂੰ।
ਅੱਜ ਵੀ ਤਿੰਨ ਦਿਨ ਤੋਂ ਇਹ ਗੱਲ ਹੋ ਗਈ ਏ ਸਾਡੇ।
ਬਿਲਕੁਲ।
ਮੈਂ ਬੇਨਤੀ ਆਪਣੀ ਲਾਈਵ ਰਾਹੀਂ ਵੀ ਕੀਤੀ ਸੀ, ਤੁਹਾਡੇ ਚੈਨਲ ਰਾਹੀਂ ਵੀ ਕਰਨਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਕਰਨੇ ਆ, ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਵੀ ਕਰਨੇ ਆ ਤੇ ਹਰਿਆਣਾ ਕਮੇਟੀ ਨੂੰ ਵੀ ਕਰਨੇ ਆ, ਜਿਹਦੀ ਸਭ ਤੋਂ ਵੱਧ ਜ਼ਿੰਮੇਵਾਰੀ ਬਣਦੀ ਹੈ।
ਹੂੰ। ਜੀ। ਹੂੰ। ਹੂੰ।
ਪ੍ਰਧਾਨ ਸਾਹਿਬ ਇਹਦੇ ਤੇ ਕਿਉਂ ਨਹੀਂ ਕੋਈ ਮਜ਼ਬੂਤ ਐਕਸ਼ਨ ਲੈਂਦੇ ਪਏ? ਕੀ ਉਹਨਾਂ ਦੀ ਜ਼ਿੰਮੇਵਾਰੀ ਨਹੀਂ ਬਣਦੀ? ਕੀ ਇਹਨਾਂ ਦੀ ਜ਼ਿੰਮੇਵਾਰੀ ਆਪਸੀ ਲੜਾਈ ਤੇ ਗੋਲਖਾਂ ਦੀ ਹੈ ਖਾਲੀ?
ਬਿਲਕੁਲ।
ਜੇ ਕਿਤੇ ਸਾਡੀ ਗੁਰੂ ਮਰਿਆਦਾ ਦੀ ਗੱਲ ਹੈ, ਸਾਡੀ ਕਿਤੇ ਮਰਿਆਦਾ ਨਾਲ ਘਾਣ ਹੁੰਦਾ ਹੈ, ਤੇ ਉੱਥੇ ਬੋਲਣਾ ਕਿਹਦਾ ਫਰਜ਼ ਬਣਦਾ?
ਹੂੰ। ਹੂੰ।
ਇਹਨਾਂ ਦਾ ਕੋਈ ਫਰਜ਼ ਨਹੀਂ ਬਣਦਾ।
ਜੀ।
ਜੇ ਬੋਲਣ ਤੇ ਪੂਰੇ ਹਰਿਆਣੇ ਦੀ ਸਿੱਖ ਸੰਗਤ ਜਿਹੜਾ ਇਹਨਾਂ ਦਾ ਸਾਥ ਦੇਵੇਗੀ। ਪਰ ਚੁੱਪ ਨੇ, ਪਤਾ ਨਹੀਂ ਕਿਉਂ ਚੁੱਪ ਨੇ, ਇਹ ਉਹ ਦੱਸਣਗੇ।
ਬਿਲਕੁਲ ਜੀ। ਤੁਹਾਨੂੰ ਕੀ ਲੱਗਦਾ ਕਿ ਜੇ ਅੱਜ ਨਾ ਬੋਲਿਆ ਗਿਆ ਤਾਂ ਕੱਲ ਨੂੰ ਸਾਡੇ ਜਿਹੜੇ ਸਿੱਖ ਕੌਮ ਦੇ ਮਹਾਨ ਜਰਨੈਲ ਨੇ, ਪਹਿਲਾਂ ਇਤਿਹਾਸ 'ਚ ਛੇੜਛਾੜ, ਤਾਂ ਫਿਰ ਇਹ ਸਾਡੇ ਤੋਂ ਸਾਡੇ ਜਰਨੈਲ ਵੀ ਖੋਏ ਜਾ ਰਹੇ ਨੇ?
ਦੇਖੋ, ਇਹਨਾਂ ਦੀ ਤਿਆਰੀ ਆਈ ਏ ਕਿ ਸਾਡੇ ਪਹਿਲਾਂ ਇਤਿਹਾਸ ਨਾਲ ਛੇੜਖਾਨੀ ਕਰਕੇ, ਸਾਡੀ ਮਰਿਆਦਾ ਨਾਲ ਛੇੜਖਾਨੀ ਕਰਕੇ ਤੇ ਫਿਰ ਸਾਡੇ ਜਰਨੈਲਾਂ ਨੂੰ ਸਿੱਖ ਕੌਮ ਤੋਂ ਖੋਹਣਾ।
ਜੀ।
ਉਹ ਖੋਹੰਦੇ ਕਿਉਂ ਨੇ? ਸਿਰਫ ਤੇ ਸਿਰਫ ਇੱਕ ਵੋਟਾਂ ਦੀ ਰਾਜਨੀਤੀ ਲਈ, ਜਾਤੀਵਾਦ ਚ ਵੰਡਣ ਲਈ।
ਇਹ ਕੀ ਜੀ।
ਕਿਉਂਕਿ ਕਿਉਂਕਿ ਸਿੱਖ ਦੀ ਕੋਈ ਜਾਤ ਨਹੀਂ ਹੁੰਦੀ ਭੈਣ ਜੀ। ਅਸੀਂ ਪਹਿਲਾਂ ਵੀ ਬੇਨਤੀ ਕਰਨੇ ਆ, ਸਿੱਖ ਤੇ ਸਿੰਘ, ਜਿਹੜਾ ਸਿੰਘ ਬਣ ਗਿਆ ਉਹਦੀ ਕੋਈ ਜਾਤ ਨਹੀਂ, ਉਹ ਗੁਰੂ ਗੋਬਿੰਦ ਸਿੰਘ ਦੇ ਪੁੱਤਰ ਧੀਆਂ ਨੇ ਸਾਰੇ। ਇਹ ਸਾਨੂੰ ਅੱਜ ਵੀ ਸਮਝ ਲਈਏ ਤੇ ਠੀਕ ਹੈ, ਕੱਲ ਵੀ ਸਮਝ ਲਾਂਗੇ ਤਾਂ ਵੀ ਠੀਕ ਹੈ। ਪਰ ਅਫਸੋਸ ਹੈ ਸਾਡੀ ਹਰਿਆਣੇ ਦੀ ਜਿਹੜੀ ਸਿੱਖ ਕੌਮ ਹੈ ਉਹ ਅੱਜ ਗਹਿਰੀ ਨੀਂਦ ਚ ਸੌਂ ਗਈ ਹੈ। ਮੈਂ ਸਲੂਟ ਜੰਮੂ ਦੇ ਸਿੱਖਾਂ ਨੂੰ ਕਰਨਾ ਜਿਹੜੇ ਬੇਅਦਬੀ ਕਰਨ ਵਾਲਿਆਂ ਦਾ ਘਰ ਢਾਹ ਢੇਰੀ ਕਰ ਦਿੱਤਾ ਤੇ ਨਾਲ ਇਹ ਵੀ ਗੱਲ ਆਖ ਦਿੱਤੀ ਜੇ ਇਹ ਘਰ ਐਵੇਂ ਦਾ ਐਵੇਂ ਖੰਡਰ ਹੀ ਰਹੇਗਾ, ਜਿਹੜਾ ਜਿਹੜਾ ਵੀ ਵੇਖੇਗਾ ਪਤਾ ਲੱਗੇਗਾ ਵੀ ਇਹ ਗੁਰੂ ਸਾਹਿਬ ਨੂੰ ਆਲੇ ਨਾਲ ਮੱਥਾ ਲਾਉਣ ਦੀ ਕੋਸ਼ਿਸ਼ ਕੀਤੀ।
ਜੀ। ਪਰ ਅੰਮ੍ਰਿਤਪਾਲ ਜੀ, ਤੁਸੀਂ ਦੇਖ ਸਕਦੇ ਹੋ ਕਿ ਹਰਿਆਣੇ ਦੇ ਵਿੱਚ ਇੱਕ ਪਾਸੇ ਤਾਂ ਹਰਿਆਣਾ ਸਰਕਾਰ ਸਿੱਖਾਂ ਦੇ ਜ਼ਖਮਾਂ ਤੇ ਮਲਮ ਲਾਉਣ ਦੀ ਗੱਲ ਕਰਦੀ ਆ ਕਿ ਉੱਨੀ ਸੌ ਚੁਰਾਸੀ ਦੇ ਸਿੱਖ ਕਤਲੇਆਮ ਦੇ ਵਿੱਚ ਜਿਹੜੇ ਪਰਿਵਾਰਾਂ ਨੇ ਇਹ ਸੰਤਾਪ ਭੋਗਿਆ ਉਹਨਾਂ ਨੂੰ ਨੌਕਰੀਆਂ ਦੇਣ ਦਾ ਐਲਾਨ ਕਰਦੀ ਆ, ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਸ਼ਹੀਦੀ ਸ਼ਤਾਬਦੀ ਮਨਾਉਣ ਦੀ ਗੱਲ ਕਰਦੀ ਆ, ਤੇ ਫਿਰ ਦੂਜੇ ਪਾਸੇ ਸਾਡੇ ਇਤਿਹਾਸ ਨਾਲ ਛੇੜਛਾੜ, ਸਾਡੇ ਕੌਮ ਦੇ ਮਹਾਨ ਜਰਨੈਲ, ਹਾਲਾਂਕਿ ਮਨੋਹਰ ਲਾਲ ਖੱਟਰ ਜੀ ਨੂੰ ਇਹ ਨਹੀਂ ਪਤਾ ਕਿ ਸਿੱਖਾਂ ਦਾ ਜਰਨੈਲ ਕੌਣ ਪਹਿਲਾਂ ਰਿਹਾ, ਕਿ ਬੰਦਾ ਸਿੰਘ ਬਹਾਦਰ ਜੀ ਦੇ ਇਤਿਹਾਸ ਬਾਰੇ ਉਹਨਾਂ ਨੇ ਨਹੀਂ ਪੜ੍ਹਿਆ?
ਇਹਨਾਂ ਵੀ ਪੜ੍ਹਿਆ ਹੈ। ਤੇ ਮੈਂ ਇੱਕ ਹੋਰ ਥੋੜੀ ਜਿਹੀ ਗੱਲ ਅੱਗੇ ਵਧਾ ਦਿਆਂ, ਜਿਹੜੇ ਇਸ ਕਮੇਟੀ ਦੇ ਚੇਅਰਮੈਨ ਨੇ ਡਾਕਟਰ ਪ੍ਰਭਲੀਨ ਨੇ, ਜਿਹੜੇ ਓ ਐਸ ਡੀ ਵੀ ਨੇ ਮੁੱਖ ਮੰਤਰੀ ਦੇ ਉਹ ਤੇ ਇੱਕ ਸਿੱਖ ਪਰਿਵਾਰ ਚੋਂ ਵੀ ਆਉਂਦੇ ਨੇ, ਪੰਜਾਬੀ ਯੂਨੀਵਰਸਿਟੀ ਚ ਵੀ ਨੌਕਰੀ ਕਰ ਚੁੱਕੇ ਨੇ।
ਜੀ,
ਕੀ ਗੱਲ ਉਹਨਾਂ ਨੂੰ ਇਸ ਮਰਿਆਦਾ ਦਾ ਨਹੀਂ ਪਤਾ ਸਾਡੀ ਸਿੱਖਾਂ ਦੀ ਮਰਿਆਦਾ ਕੀ ਹੈ? ਇਹ ਜਿਹੜਾ ਕੁਝ ਕਰਦੇ ਨੇ ਇਹ ਕੇਵਲ ਤੇ ਕੇਵਲ ਵੋਟਾਂ ਲਈ ਕਰਦੇ ਨੇ, ਇਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਸਿੱਖ ਧਰਮ ਨਾਲ, ਕੋਈ ਪਿਆਰ ਨਹੀਂ ਇਹਨਾਂ ਦਾ। ਜੇ ਚੁਰਾਸੀ ਦੇ ਲੋਕਾਂ ਨੂੰ ਨੌਕਰੀਆਂ ਦੇਣ ਦੀ ਗੱਲ ਕਰਦੇ ਨੇ, ਪਹਿਲੀ ਗੱਲ ਤੇ ਇੱਕ ਪਰਿਵਾਰ ਨੂੰ ਅੱਗੇ ਲਿਆ ਕੇ ਉਸ ਤੋਂ ਬਾਅਦ ਕਿੰਨੇ ਪਰਿਵਾਰ ਅੱਗੇ ਆਏ ਨੌਕਰੀਆਂ ਵਾਲੇ, ਕਿੰਨਿਆਂ ਪਰਿਵਾਰਾਂ ਨੂੰ ਨੌਕਰੀਆਂ ਦਿੱਤੀਆਂ, ਕੋਈ ਡਾਟਾ ਹੈਗਾ ਇਹਨਾਂ ਕੋਲ? ਤੇ ਉਸ ਤੋਂ ਅੱਗੇ ਮੈਂ ਗੱਲ ਵਧਾ ਦਿਆਂ, ਇਹ ਚੁਰਾਸੀ ਦੀ ਗੱਲ ਕਰਦੇ ਨੇ, ਇਹ ਲਖੀਮਪੁਰ ਖੀਰੀ ਦੀ ਗੱਲ ਕਿਉਂ ਨਹੀਂ ਕਰਦੇ? ਉੱਥੇ ਇਹਨਾਂ ਨੇ ਇਨਸਾਫ ਦੇ ਦਿੱਤਾ ਜਿਹੜੇ ਗੱਡੀ ਚ ਚੜਾ ਕੇ ਇਹਨਾਂ ਦੇ ਮੰਤਰੀ ਨੇ ਸਿੱਖ ਮਾਰ ਦਿੱਤੇ, ਉਹਨਾਂ ਨੂੰ ਇਨਸਾਫ ਦਵਾ ਦਿੱਤਾ ਇਹਨਾਂ ਨੇ?
ਬਿਲਕੁਲ,
ਉਹਨਾਂ ਨੂੰ ਕੀ ਉਹਨਾਂ ਨੂੰ ਕੀ ਦਿੱਤਾ ਇਹਨਾਂ ਨੇ ਜਿਹੜੇ ਨੌਜਵਾਨ ਬੱਚੇ ਸਾਡੇ ਗੱਡੀ ਦੇ ਥੱਲੇ ਟਾਇਰਾਂ ਥੱਲੇ ਮਲ ਕੇ ਮਾਰ ਦਿੱਤੇ?
ਜਿਹੜਾ ਨੀਂਹ ਪੱਥਰ ਰੱਖਿਆ ਜਾਣਾ ਸੀ ਤਾਂ ਉਹਦੇ ਚ ਸਿੱਖਾਂ ਨੂੰ ਵੀ ਸੱਦਾ ਦਿੱਤਾ ਗਿਆ ਸੀ ਜਾਂ ਉਹ ਇਕੱਲਾ ਹੀ ਉਹਨਾਂ ਵੱਲੋਂ ਕੀਤਾ ਗਿਆ?
ਸਾਨੂੰ ਤੇ ਭੈਣ ਜੀ ਅਜੇ ਹੀ ਨਹੀਂ ਪਤਾ ਲੱਗਾ ਵੀ ਇਹ ਸਿੱਖ ਮੰਨਦੇ ਕਿਹਨੂੰ ਨੇ ਇਹ ਇੱਕ ਮੈਂ ਨਾਲ ਦੀ ਨਾਲ ਇੱਕ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਇਹ ਵੀ ਸਵਾਲ ਕਰਾਂਗਾ, ਜਿਹੜੇ ਸਾਡੇ ਕੁਝ ਕਰਨਾਲ ਤੋਂ ਬਾਬਿਆਂ ਦੀ ਇੱਕ ਪੂਰੀ ਬੈਲਟ ਇਹ ਗੱਡੀਆਂ ਭਰ ਕੇ ਬੱਸਾਂ ਭਰ ਕੇ ਉੱਥੇ ਮੁੱਖ ਮੰਤਰੀ ਦੀ ਪਹੁੰਚ ਜਾਂਦੇ ਨੇ ਘਰ ਤੇ ਉੱਥੇ ਫੋਟੋਆਂ ਖਿਚਾਉਂਦੇ ਨੇ ਜਾ ਕੇ, ਜਾਂ ਸਾਡੇ ਜਿਹੜੇ ਬੀਜੇਪੀ ਦੇ ਕੁਝ ਸਿੱਖ ਚਿਹਰੇ ਨੇ, ਪਹਿਲਾਂ ਤੇ ਬੀਜੇਪੀ ਆਂਦੀ ਵੀ ਸਾਡੇ ਕੋਲ ਸਿੱਖ ਚਿਹਰੇ ਨਹੀਂ ਆਏ, ਅਸੀਂ ਅੱਗੇ ਕਿਹਨੂੰ ਕਰੀਏ, ਹੁਣ ਤੇ ਇਹਨਾਂ ਕੋਲ ਬਹੁਤ ਸਾਰੇ ਸਿੱਖ ਚਿਹਰੇ ਨੇ, ਇਹਨਾਂ ਦੇ ਬੜੇ ਸਾਰੇ ਨੇਤਾ ਉਹ ਆਪਣੇ ਆਪ ਨੂੰ ਪੂਰੇ ਹਰਿਆਣੇ ਦੇ ਨੇਤਾ ਮੰਨਦੇ ਨੇ, ਤੇ ਸਾਡੇ ਕੁਝ ਬਾਬੇ ਵੀ ਇਹਨਾਂ ਦੇ ਜਿਹੜੇ ਨੇ ਸਾਰੇ ਪ੍ਰੋਗਰਾਮਾਂ ਚ ਅੱਪੜਦੇ ਨੇ, ਉਹ ਬਾਬਿਆਂ ਨੂੰ ਹੀ ਸੱਦਾ ਦੇ ਕੇ ਉੱਥੇ ਅਰਦਾਸ ਕਰਵਾ ਲੈਂਦੇ।
ਜੀ।
ਤੇ ਜਾਂ ਉਹ ਬਾਬਿਆਂ ਨੂੰ ਸੱਦਾ ਨਹੀਂ ਦਿੱਤਾ ਗਿਆ, ਜਾਂ ਤੇ ਉਹ ਬਾਬੇ ਦੱਸ ਸਕਦੇ ਨੇ ਜਾਂ ਇਹ ਬੀਜੇਪੀ ਵਾਲੇ ਦੱਸ ਸਕਦੇ ਨੇ।
ਜੀ।
ਜੇ ਉਹ ਬਾਬਿਆਂ ਨੂੰ ਸੱਦਾ ਦਿੱਤਾ ਤੇ ਉਹ ਗਏ ਕਿਉਂ ਨਹੀਂ, ਤੇ ਜੇ ਨਹੀਂ ਦਿੱਤਾ ਤੇ ਇਹਨਾਂ ਦਿੱਤਾ ਕਿਉਂ ਨਹੀਂ? ਇਹ ਇਹ ਜਿਹੜਾ ਇਹ ਸਵਾਲ ਉਹ ਦੱਸਣਗੇ ਵੀ ਇਹ ਕਿਉਂ ਨਹੀਂ ਦਿੱਤਾ।
ਬਿਲਕੁਲ, ਇਹ ਬਹੁਤ ਵੱਡਾ ਸਵਾਲ ਹੈ। ਤੇ ਹਰਿਆਣਾ ਕਮੇਟੀ ਦੇ ਜਗਜੀਤ ਸਿੰਘ ਝਿੰਡਾ ਜੀ ਵੀ ਕਹਿੰਦੇ ਕਿ ਸਾਨੂੰ ਸੱਦਾ ਹੀ ਨਹੀਂ ਦਿੱਤਾ ਗਿਆ, ਸਾਨੂੰ ਤੇ ਦੱਸਿਆ ਵੀ ਨਹੀਂ ਇਹਨਾਂ ਨੇ, ਜਾਂ ਤਾਂ ਹਰਿਆਣਾ ਕਮੇਟੀ ਦੇ ਹੀ ਕਿਸੇ ਨੂੰ ਬੁਲਾ ਲੈਂਦੇ ਤਾਂ ਉੱਥੇ ਜਿਹੜਾ ਉਦਘਾਟਨ ਕਰਨਾ ਸੀ।
ਉਹ ਸਾਡੇ ਲਈ ਸਤਿਕਾਰਯੋਗ ਨੇ ਭੈਣ ਜੀ, ਪਰ ਮੈਂ ਇੱਕ ਚੀਜ਼ ਪੁੱਛਣਾ ਚਾਹਾਂਗਾ, ਉਸ ਪੂਰੀ ਸੰਸਥਾ ਦੇ ਜ਼ਿੰਮੇਵਾਰ ਨੇ, ਸਾਡੀ ਇੱਕ ਪੈਰਲਲ ਸਰਕਾਰ ਹੈ ਹਰਿਆਣਾ ਕਮੇਟੀ, ਜਿਵੇਂ ਇਹਨਾਂ ਦੀ ਸਰਕਾਰ ਹੈ, ਸਾਡੀ ਇੱਕ ਹਰਿਆਣਾ ਕਮੇਟੀ ਵੀ ਇੱਕ ਸਰਕਾਰ ਹੈ।
ਹਾਂ। ਹੂੰ। ਜੀ ਬਿਲਕੁਲ।
ਇਹਨਾਂ ਨੂੰ ਸੱਦਾ ਨਹੀਂ ਦਿੱਤਾ ਗਿਆ, ਮਰਿਆਦਾ ਦਾ ਘਾਣ ਹੋਇਆ, ਤੇ ਇਹ ਕਿਉਂ ਨਹੀਂ ਜਗਦੀਸ਼ ਸਿੰਘ ਜੀ ਝਿੰਡਾ ਅੱਗੇ ਆ ਕੇ ਜਿਹੜੇ ਇਹ ਛੋਟੀ ਛੋਟੀ ਗੱਲਾਂ ਤੇ ਪ੍ਰੈਸ ਕਾਨਫਰੰਸ ਕਰਦੇ ਨੇ, ਲਾਈਵ ਆ ਕੇ ਦੱਸਦੇ ਨੇ, ਤੇ ਹੁਣ ਇਹ ਅੱਗੇ ਆ ਕੇ ਕਿਉਂ ਨਹੀਂ ਇਸ ਗੱਲ ਬਾਰੇ ਵਿਚਾਰ ਕਰਦੇ ਸੰਗਤ ਦੇ ਨਾਲ?
ਹੂੰ। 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 ਬਿਲਕੁਲ, ਦੋ ਦਿਨ ਬੀਤ ਚੁੱਕੇ ਨੇ, ਤੀਜਾ ਦਿਨ ਹੋ ਚੁੱਕਾ ਇਸ ਗੱਲ ਨੂੰ, ਪਰ ਅਜੇ ਵੀ ਇਸ ਤੇ ਕਿਸੇ ਦੀ ਵੀ ਕਹਿ ਸਕਦੇ ਕਿ ਕੋਈ ਵੀ ਜਿਹੜੀ ਕਿ ਸਪਸ਼ਟੀਕਰਨ ਜਾਂ ਇਸ ਤੇ ਕੋਈ ਵੀ ਅਜੇ ਆਪਣਾ ਕੋਈ ਰੋਸ ਜ਼ਾਹਰ ਨਹੀਂ ਕੀਤਾ ਕਿਸੇ ਨੇ। ਇੱਕ ਦੋ ਵੀਡੀਓ ਹੀ ਵਾਇਰਲ ਹੋਈਆਂ, ਉਹ ਵੀ ਇੱਕ ਤੁਹਾਡੇ ਵੱਲੋਂ ਤੇ ਇੱਕ ਅੰਗਰੇਜ਼ ਸਿੰਘ ਪੰਨੂ ਵੱਲੋਂ। ਹੋਰ ਤਾਂ ਆਪਾਂ ਕਿਸੇ ਸਿੱਖ ਨੂੰ ਨਹੀਂ ਦੇਖਿਆ ਕਿ ਇਸ ਤੇ ਕੋਈ ਬੋਲਿਆ ਹੋਵੇ।
ਕਿਉਂਕਿ ਅਸੀਂ ਭੈਣ ਜੀ ਗੁਲਾਮੀ 'ਚ ਇੰਨਾ ਡੁੱਬ ਚੁੱਕੇ ਹਾਂ, ਸਰਕਾਰਾਂ ਦੇ ਇੰਨੇ ਕੁ ਗੁਲਾਮ ਹੋ ਚੁੱਕੇ ਹਾਂ ਅਸੀਂ, ਸਿਰਫ ਤੇ ਸਿਰਫ ਸਾਨੂੰ ਆਪਣੀਆਂ ਫੋਟੋਆਂ ਨਾਲ ਮਤਲਬ ਰਹਿ ਗਿਆ, ਸਾਨੂੰ ਆਪਣੀਆਂ ਕੁਰਸੀਆਂ ਨਾਲ ਮਤਲਬ ਰਹਿ ਗਿਆ।
ਹੂੰ। ਹੂੰ।
ਸਾਡੇ ਗੁਰੂ ਨੇ ਜਿੰਨੇ ਸਾਨੂੰ ਦੇਣਾ ਸੀ, ਜਿੰਨੇ ਸਾਨੂੰ ਸਰਦਾਰੀਆਂ ਬਖਸ਼ੀਆਂ ਨੇ, ਉਹਦੇ ਲਈ ਸਾਨੂੰ ਕੋਈ ਲੈਣਾ ਦੇਣਾ ਨਹੀਂ, ਕਿਸੇ ਨੂੰ ਕੋਈ ਮਤਲਬ ਨਹੀਂ। ਤੁਸੀਂ ਇੱਕ ਚੀਜ਼ ਨੋਟ ਕਰਿਆ ਜੇ, ਜੇ ਸਾਡੇ ਕੁਛ ਆਪਣੇ ਪਰਿਵਾਰ ਦੇ ਮੈਂਬਰ ਕੋਲ, ਮੈਂ ਪਰਿਵਾਰ ਆਪਣਾ ਸਾਰੇ ਸਿੱਖਾਂ ਨੂੰ ਹੀ ਮੰਨਣਾ, ਉਹਦੇ ਤੋਂ ਜੇ ਕੋਈ ਛੋਟੀ ਜਿਹੀ ਵੀ ਗਲਤੀ ਹੋ ਜੇ ਨਾ, ਤੇ ਸਾਡੀਆਂ ਇੰਨੀਆਂ ਕੁ ਸੰਸਥਾਵਾਂ ਅੱਗੇ ਆ ਕੇ ਉਹਦੇ ਖਿਲਾਫ ਬੋਲਣਗੀਆਂ ਕਿ ਇਹਨੇ ਬੜਾ ਵੱਡਾ ਘਾਣ ਕਰ ਦਿੱਤਾ।
ਜੀ। ਹੂੰ। ਹੂੰ।
ਪਰ ਅੱਜ ਉਹ ਕਿੱਥੇ ਨੇ ਸੰਸਥਾਵਾਂ?
ਬਿਲਕੁਲ।
ਅੱਜ ਉਹ ਦੋ ਦਿਨ ਤੋਂ ਕਿੱਥੇ ਨੇ? ਕਿਉਂ ਇਹਨਾਂ ਦੇ ਸਰਕਾਰ ਦੇ ਖਿਲਾਫ ਇਹਨਾਂ ਦੇ ਮੂੰਹ ਨਹੀਂ ਖੁੱਲਦੇ?
ਜੀ ਬਿਲਕੁਲ।
ਇਹਨਾਂ ਨੂੰ ਡਰ ਕੀ ਹੈ? ਮੈਨੂੰ ਇਹਨਾਂ ਦਾ ਡਰ ਹੀ ਨਹੀਂ ਸਮਝ ਆਉਂਦਾ।
ਜੀ, ਤਾਂ ਤੁਹਾਡੇ ਵੱਲੋਂ ਕੋਈ ਆਪਣੇ ਵੱਲੋਂ ਕੋਈ ਆਪਣੇ ਪੱਧਰ ਤੇ ਕੋਈ ਕੀਤਾ ਜਾਏਗਾ ਐਕਸ਼ਨ?
ਬਿਲਕੁਲ ਕੀਤਾ ਜਾਏਗਾ ਜੀ। ਹਰਿਆਣਾ ਹਰਿਆਣਾ ਸਿੱਖ ਏਕਤਾ ਦਲ ਵੱਲੋਂ ਛੇਤੀ ਅਸੀਂ ਅੱਜ ਕੋਸ਼ਿਸ਼ ਕਰਾਂਗੇ, ਅੱਜ ਆਨਲਾਈਨ ਮੀਟਿੰਗ ਕਰਾਂਗੇ ਸ਼ਾਮ ਤੱਕ, ਤੇ ਇਹਦੇ ਤੇ ਜਿਹੜਾ ਹੈ ਮਜ਼ਬੂਤ ਫੈਸਲਾ ਲਵਾਂਗੇ ਸਾਰੇ ਮੈਂਬਰਾਂ ਨਾਲ ਸਲਾਹ ਕਰਕੇ।
ਹੂੰ। ਹੂੰ।
ਜ਼ਰੂਰ ਆਪਣੇ ਜਿੰਨੇ ਜੋਗੇ ਹਾਂ ਅਸੀਂ, ਅਸੀਂ ਇਹ ਤੇ ਨਹੀਂ ਆਂਦੇ ਅਸੀਂ ਬੜੀ ਵੱਡੀ ਕੋਈ ਲੜਾਈ ਲੜ ਲਾਂਗੇ, ਪਰ ਜਿੰਨਾ ਕੁ ਸੰਗਤ ਦਾ ਸਾਥ ਮਿਲੇਗਾ, ਜਿੰਨੇ ਜੋਗੇ ਅਸੀਂ ਆ, ਆਪਣੀ ਪੂਰੀ ਤਨਦੇਹੀ ਨਾਲ ਇਹ ਜਿਹੜੀ ਲੜਾਈ ਹੈ ਲੜਾਂਗੇ।
ਹੂੰ।
ਆਪਣੀ ਜਿਹੜੀ ਸਾਡੀ ਮਰਿਆਦਾ ਦਾ ਘਾਣ ਹੋਇਆ, ਇਹਦੇ ਹੱਕ ਦੇ ਵਿੱਚ ਜ਼ਰੂਰ ਅਸੀਂ ਲੜਾਂਗੇ।
ਬਹੁਤ ਧੰਨਵਾਦ ਜੀ ਸਾਡੇ ਨਾਲ ਜੁੜਨ ਦੇ ਲਈ। ਸੋ ਦਰਸ਼ਕੋ, ਤੁਸੀਂ ਇਸ ਵਕਤ ਦੇਖ ਸਕਦੇ ਹੋ ਕਿ ਜਿੱਥੇ ਹਰਿਆਣਾ ਦੀ ਸਿੱਖ ਸੰਗਤ ਦੇ ਵਿੱਚ ਰੋਸ਼ ਹੈ, ਤੇ ਹਰਿਆਣਾ ਸਿੱਖ ਏਕਤਾ ਦਲ ਵੱਲੋਂ ਆਪਣੇ ਵੱਡੇ ਪੱਧਰ ਤੇ ਜਿਹੜੀ ਮੀਟਿੰਗ ਕੀਤੀ ਜਾਏਗੀ ਤੇ ਕਹਿੰਦੇ ਐਕਸ਼ਨ ਵੀ ਕੋਈ ਲਿਆ ਜਾਏਗਾ। ਪਰ ਕਿੱਡਾ ਵੱਡਾ ਸਵਾਲ ਇੱਥੇ ਖੜਾ ਹੁੰਦਾ ਆ ਕਿ ਜਿੱਥੇ ਭੂਮੀ ਪੂਜਨ ਕਰਵਾਇਆ ਜਾ ਰਿਹਾ, ਉੱਥੇ ਕਹਿੰਦੇ ਸਿੱਖਾਂ ਨੂੰ ਕੋਈ ਸੱਦਾ ਵੀ ਨਹੀਂ ਦਿੱਤਾ ਗਿਆ। ਹਾਲਾਂਕਿ ਭਾਜਪਾ ਸਰਕਾਰ ਕੋਲ ਖੁਦ ਸਿੱਖ ਚਿਹਰੇ ਬਹੁਤ ਨੇ, ਪਰ ਉਹ ਉੱਥੇ ਵੀ ਉਹਨਾਂ ਨੂੰ ਨਹੀਂ ਬੁਲਾ ਕੇ ਜਿਹੜਾ ਕਿ ਉੱਥੇ ਕੋਈ ਅਰਦਾਸ ਬੇਨਤੀ ਕਰਵਾਈ ਗਈ ਹੋਵੇ, ਕੋਈ ਪਾਠ ਕਰਵਾਇਆ, ਕਿਉਂਕਿ ਗੁਰ ਮਰਿਆਦਾ ਅਨੁਸਾਰ, ਸਿੱਖ ਮਰਿਆਦਾ ਅਨੁਸਾਰ ਉੱਥੇ ਸਿੱਖ ਮਰਿਆਦਾ ਦਾ ਘਾਣ ਕੀਤਾ ਗਿਆ, ਕਿਉਂਕਿ ਬਾਬਾ ਬੰਦਾ ਸਿੰਘ ਬਹਾਦਰ ਜੀ ਕੌਮ ਦੇ ਜਰਨੈਲ ਨੇ, ਸਿੱਖਾਂ ਦੇ ਜਰਨੈਲ ਨੇ, ਤਾਂ ਫੇਰ ਕਿਉਂ ਨਹੀਂ ਸਿੱਖਾਂ ਨੂੰ ਸੱਦਾ ਦਿੱਤਾ ਗਿਆ? ਕਿਉਂ ਭੂਮੀ ਪੂਜਨ ਕਰਕੇ ਉਸ ਮਿਊਜ਼ੀਅਮ ਦਾ, ਉਸ ਮੈਮੋਰੀਅਲ ਦਾ ਜਿਹੜਾ ਉਦਘਾਟਨ ਕੀਤਾ ਗਿਆ? ਜੁੜੇ ਰਹੋ ਸੁਨੇਹਾ ਟੀਵੀ ਦੇ ਨਾਲ। ਧੰਨਵਾਦ।